ਮੈਂ ਆਪਣੀ ਤੇ ਆਪਣੇ ਬੱਚੇ ਦੀ ਜਾਨ ਦੇਣ ਲਈ ਮਜਬੂਰ ਹੋ ਚੁੱਕੀ ਹਾਂ। ਮੈਂ ਇੰਨੀ ਜ਼ਿਆਦਾ ਮਜਬੂਰ ਹੋ ਗਈ ਹਾਂ, ਛੋਟਾ ਜਿਹਾ ਬੱਚਾ ਹੈ ਇੱਕ ਤਾਂ ਮੈਂ ਕਿਸੇ ਦੇ ਘਰ 'ਚ ਕੰਮ ਕਰਦੀ ਹਾਂ, ਦੂਸਰੀ ਸਾਈਡ ਸਾਨੂੰ ਲਾਰੇ ਲਾਈ ਜਾ ਰਿਹਾ ਕਿ ਲੈ ਜਾਂਗਾ, ਲੈ ਜਾਂਗਾ। ਮੇਰੇ ਇੱਦਾਂ ਦੇ ਹਾਲਾਤ ਹੋ ਗਏ ਹਨ ਕਿ ਮੇਰੇ ਕੋਲ ਇੱਕੋ ਹੀ ਰਸਤਾ ਬਚਿਆ ਕਿ ਮੈਂ ਗੁਰਸੇਵਕ ਸਿੰਘ ਦੇ ਪਿੰਡ ਜਾ ਕੇ ਸੁਸਾਈਡ ਕਰ ਲਾਂ। ਮੰਗਣੀ ਤੁੜਵਾ ਦਿੱਤੀ। ਮੰਗਣੀ ਟੁੱਟਣ ਤੋਂ ਠੀਕ 4-5 ਦਿਨ ਬਾਅਦ ਇਸ ਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਕਹਿਣ ਲੱਗਾ ਕਿ ਮੈਨੂੰ ਥੋੜ੍ਹਾ ਟਾਈਮ ਦੇ, ਤੂੰ ਕੋਈ ਵੀ ਕੰਪਲੇਂਟ ਨਾ ਕਰੀਂ ਪੁਲਿਸ ਥਾਣੇ ਵਿੱਚ। ਮੈਨੂੰ ਇਨਸਾਫ ਚਾਹੀਦਾ ਆ। ਜਾਂ ਤਾਂ ਮੈਨੂੰ ਇਹ ਘਰੇ ਰੱਖੇ ਜਾਂ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਮੈਂ ਜਲੰਧਰ ਦੀ ਰਹਿਣ ਵਾਲੀ ਹਾਂ। ਮੇਰੇ ਮੰਮੀ ਨਹੀਂ ਹਨ। ਛੋਟੀ ਏਜ ਵਿੱਚ ਮੇਰੇ ਨਾਨੀ ਜੀ ਨੇ ਮੇਰੀ ਮੈਰਿਜ ਕਰ ਦਿੱਤੀ ਸੀ। ਥੋੜ੍ਹੀ ਅਣਬਣ ਰਹਿਣ ਕਰਕੇ ਮੈਂ ਸਿੰਗਾਪੁਰ ਚਲੀ ਗਈ। ਸਿੰਗਾਪੁਰ ਕੰਮ ਕਰਨ ਦੇ ਦੌਰਾਨ ਮੈਨੂੰ ਉੱਥੇ ਗੁਰਸੇਵਕ ਸਿੰਘ, ਜੋ ਕਿ ਚੱਕ ਮਹਿਰ ਦਾ ਰਹਿਣ ਵਾਲਾ ਹੈ, ਜ਼ਿਲ੍ਹਾ ਤਰਨਤਾਰਨ, ਖਡੂਰ ਸਾਹਿਬ ਤਹਿਸੀਲ, ਸਿੰਗਾਪੁਰ ਵਿੱਚ ਮਿਲਿਆ। ਇਹ ਮੇਰਾ ਪਿੱਛਾ ਕਰਦਾ ਰਹਿੰਦਾ ਸੀ। ਇਸ ਨੂੰ ਮੈਂ ਇੱਕ ਦੋ ਵਾਰ ਸਮਝਾਇਆ ਕਿ ਮੈਂ ਮੈਰਿਡ ਹਾਂ ਤੇ ਮੈਂ ਇੰਡੀਆ ਨਹੀਂ ਵਾਪਸ ਜਾਣਾ ਚਾਹੁੰਦੀ, ਲੇਕਿਨ ਇਹ ਮੈਨੂੰ ਕਹਿੰਦਾ ਸੀ ਕਿ ਤੇਰੀ ਮੈਰਿਡ ਲਾਈਫ ਨਾਲ ਮੈਨੂੰ ਕੋਈ ਪਰਵਾਹ ਨਹੀਂ ਹੈ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ। ਇਸ ਦੇ ਪਾਪਾ ਦਾ ਐਕਸੀਡੈਂਟ ਹੋ ਗਿਆ ਤੇ ਇਹ ਇੰਡੀਆ ਚਲਾ ਗਿਆ। ਇੰਡੀਆ ਜਾਣ ਤੋਂ ਬਾਅਦ ਥੋੜ੍ਹੇ ਟਾਈਮ ਵਿੱਚ ਇਸ ਨੇ ਮੈਨੂੰ ਵੀ ਬੁਲਾ ਲਿਆ। ਕਾਫੀ ਮੈਨੂੰ ਧਮਕੀਆਂ ਦੇਣ ਲੱਗਾ ਕਿ ਮੈਂ ਆਪਣੇ ਆਪ ਨੂੰ ਕੁਛ ਕਰ ਲਾਂਗਾ। ਮੇਰੇ ਪਾਪਾ ਤਾਂ ਪਹਿਲਾਂ ਹੀ ਇੱਦਾਂ ਹਨ, ਜੇ ਮੈਂ ਆਪਣੇ ਆਪ ਨੂੰ ਕੁਛ ਕਰ ਲਿਆ ਤੇ ਜ਼ਿੰਮੇਵਾਰ ਤੂੰ ਹੋਵੇਂਗੀ। ਇਸ ਨੇ ਮੈਨੂੰ ਆਪਣੇ ਘਰ ਬੁਲਾ ਲਿਆ। ਇਹ ਮੈਨੂੰ ਏਅਰਪੋਰਟ ਤੋਂ ਇਸ ਦੀ ਦਾਦੀ ਜੀ ਤੇ ਆਪ ਲੈ ਕੇ ਗਏ। 1.5 ਸਾਲ ਮੈਂ ਇਹਦੇ ਘਰ ਵਿੱਚ ਰਹੀ। ਮੈਨੂੰ 7 ਮੰਥ ਦੀ ਪ੍ਰੈਗਨੈਂਸੀ ਸੀ। ਇਹਨਾਂ ਨੇ ਮੈਨੂੰ ਕੁੱਟਮਾਰ ਕਰਕੇ ਘਰੋਂ ਕੱਢ ਦਿੱਤਾ। ਉਸ ਤੋਂ ਬਾਅਦ ਮੈਂ ਵੂਮਨ ਸੈੱਲ ਵਿੱਚ ਗਈ। ਵੂਮਨ ਸੈੱਲ ਵਿੱਚ ਜਾ ਕੇ ਇਹ ਮੈਨੂੰ ਡਿਲੀਵਰੀ ਖਰਚਾ ਦੇਣ ਵਾਸਤੇ ਮੰਨੇ। ਇਹਨਾਂ ਨੇ ਮੈਨੂੰ 80,000 ਰੁਪਇਆ ਡਿਲੀਵਰੀ ਖਰਚਾ ਦਿੱਤਾ ਹਸਪੀਟਲ ਵਿੱਚ ਜਾ ਕੇ। ਮੈਂ ਡਿਲੀਵਰੀ ਖਰਚੇ ਵਾਲੇ ਪੇਪਰ ਦੇ ਉੱਪਰ ਸਾਈਨ ਕੀਤੇ, ਲੇਕਿਨ ਇਹਨਾਂ ਨੇ ਝੂਠਾ ਰਾਜ਼ੀਨਾਮਾ ਤਿਆਰ ਕਰਵਾ ਲਿਆ। ਜਿਸ ਟਾਈਮ ਮੇਰਾ ਆਪਰੇਟ ਹੋਇਆ ਸੀ, ਉਸ ਤੋਂ ਥੋੜ੍ਹੇ ਟਾਈਮ ਬਾਅਦ ਹੀ ਇਹ ਸਾਈਨ ਕਰਵਾਉਣ ਆ ਗਏ। ਮੈਂ ਪੂਰਾ ਪੇਪਰ ਪੜ੍ਹਿਆ, ਉਸ 'ਤੇ ਲਿਖਿਆ ਹੋਇਆ ਸੀ ਕਿ ਮੈਂ ਸਿਰਫ ਇਹਨਾਂ ਤੋਂ ਡਿਲੀਵਰੀ ਖਰਚਾ ਲੈ ਰਹੀ ਹਾਂ, ਹੋਰ ਇਹਨਾਂ ਤੋਂ ਮੈਂ ਕੋਈ ਚੀਜ਼ ਕਲੇਮ ਨਹੀਂ ਕਰ ਰਹੀ। ਲੇਕਿਨ ਇਹਨਾਂ ਨੇ ਨੀਚੇ ਕੋਈ ਹੋਰ ਪੇਪਰ ਰੱਖਿਆ ਹੋਇਆ ਸੀ। ਮੈਨੂੰ ਉਸ ਟਾਈਮ ਇੰਨੀ ਹੋਸ਼ ਨਹੀਂ ਸੀ, ਇੰਜੈਕਸ਼ਨ ਲੱਗੇ ਹੋਏ ਸੀ ਤੇ ਇਹਨਾਂ ਨੇ ਡਿਲੀਵਰੀ ਪੇਪਰ ਗਾਇਬ ਕਰਕੇ ਰਾਜ਼ੀਨਾਮੇ ਵਾਲਾ ਪੇਪਰ, ਮੁਲਾਜ਼ਮਾਂ ਨੂੰ ਪੈਸੇ ਦੇ ਕੇ ਰਾਜ਼ੀਨਾਮੇ ਵਾਲਾ ਪੇਪਰ ਸਾਈਨ ਕਰਵਾ ਲਿਆ। ਉਸ 'ਤੇ ਲਿਖਿਆ, ਇਹਨਾਂ ਨੇ ਲਿਖਵਾਇਆ ਕਿ ਇਹ ਕੁੜੀ ਬਲੈਕਮੇਲ ਕਰਦੀ ਹੈ ਤੇ ਸਾਡਾ ਇਸ ਨਾਲ 80,000 ਵਿੱਚ ਰਾਜ਼ੀਨਾਮਾ ਹੋ ਗਿਆ।
ਉਹ ਵੀ ਇੱਕ ਸਾਈਡ ਤੇ, ਰਾਜ਼ੀਨਾਮੇ ਵਾਲੀ ਗੱਲ ਇੱਕ ਸਾਈਡ ਤੇ, ਰਾਜ਼ੀਨਾਮਾ ਇਹ ਸਭ ਨੂੰ ਦਿਖਾਉਂਦੇ ਕਿ ਸਾਡਾ ਰਾਜ਼ੀਨਾਮਾ ਹੋ ਗਿਆ। ਲੇਕਿਨ ਬੇਟਾ ਹੋਣ ਤੋਂ ਬਾਅਦ, ਮੇਰੇ ਬੇਟਾ ਹੋਇਆ, ਮੇਰਾ ਬੇਟਾ 1.5 ਸਾਲ ਦਾ ਹੈ। ਬੇਟਾ ਹੋਣ ਤੋਂ ਬਾਅਦ ਵੀ ਗੁਰਸੇਵਕ ਸਿੰਘ ਸਾਨੂੰ ਮਿਲਣ ਆਉਂਦਾ। ਮੈਂ ਗੋਇੰਦਵਾਲ ਸਾਹਿਬ ਵਿੱਚ ਰਹਿੰਦੀ ਸੀ। ਡੇਲੀ ਸਾਨੂੰ ਮਿਲਣ ਆਉਂਦਾ, ਰਾਤ ਸਾਡੇ ਕੋਲ ਰਹਿੰਦਾ, ਸਵੇਰੇ ਉੱਠ ਕੇ ਚਲਾ ਜਾਂਦਾ ਕਿ ਮੈਂ ਤੈਨੂੰ ਲੈ ਜਾਵਾਂਗਾ, ਥੋੜ੍ਹਾ ਟਾਈਮ ਕੱਢ, ਟਾਈਮ ਕੱਢ। ਕਰਦੇ ਕਰਦੇ ਮੈਂ ਇੱਕ ਸਾਲ ਕੱਢਿਆ। ਇੱਕ ਸਾਲ ਤੋਂ ਬਾਅਦ ਇੰਨੀ ਜ਼ਿਆਦਾ ਤੰਗੀ ਸੀ ਕਿ ਮੇਰੇ ਕੋਲ ਬੱਚੇ ਦਾ ਦੁੱਧ ਲਿਆਉਣ ਵਾਸਤੇ ਵੀ ਪੈਸੇ ਨਹੀਂ ਸੀ ਹੁੰਦੇ। ਇਹ ਆਉਂਦਾ ਸੀ, ਚਲ ਜਾਂਦਾ ਸੀ, ਲੇਕਿਨ ਸਾਨੂੰ ਖਰਚਾ ਨਹੀਂ ਸੀ ਦਿੰਦਾ। ਥੋੜ੍ਹਾ ਟਾਈਮ ਮੈਂ ਗੋਇੰਦਵਾਲ ਸਾਹਿਬ ਇੱਕ ਸ਼ਾਪ ਤੇ ਕੰਮ ਕੀਤਾ, ਲੇਕਿਨ 4000 ਰੁਪਏ ਦੇ ਵਿੱਚ ਕੋਈ ਗੁਜ਼ਾਰਾ ਨਹੀਂ ਸੀ ਹੁੰਦਾ। ਮੇਰਾ ਪਰਿਵਾਰ ਵੀ ਇਸਨੇ ਮੇਰੇ ਤੋਂ ਸਾਰਾ ਹੀ ਛੁਡਾ ਦਿੱਤਾ। ਉਸ ਤੋਂ ਬਾਅਦ ਮੈਂ ਆਪਣੇ ਕਲਾਸਮੇਟ, ਮੇਰਾ ਫਰੈਂਡ ਹੈ ਮਲੇਰਕੋਟਲੇ, ਉਸ ਨੂੰ ਮੈਂ ਸਾਰੀ ਗੱਲਬਾਤ ਦੱਸੀ ਕਿ ਮੈਂ ਬਹੁਤ ਪਰੇਸ਼ਾਨ ਹਾਂ ਕਿ ਮੇਰੀ ਹੈਲਪ ਕਰ। ਉਹ ਕਹਿਣ ਲੱਗਾ ਕਿ ਜੋ ਹੁਣ ਤੱਕ ਨਹੀਂ ਤੁਹਾਡਾ ਸਾਥ ਦਿੱਤਾ, ਉਹ ਸ਼ਾਇਦ ਅੱਗੇ ਵੀ ਨਹੀਂ ਸੋਚੂਗਾ। ਤੂੰ ਇੱਦਾਂ ਕਰ ਕਿ ਆਪਣਾ ਬੱਚਾ ਲੈ ਕੇ ਇੱਥੇ ਆ ਜਾ ਤੇ ਪਰਿਵਾਰ ਵਿੱਚ ਰਹਿ। ਉਹ ਮੈਨੂੰ ਆਪਣੇ ਪਿੰਡ ਲੈ ਗਿਆ। ਉੱਥੇ ਮੈਂ 5-6 ਦਿਨ ਰਹੀ ਤੇ ਇਹਨੂੰ ਪਤਾ ਲੱਗ ਗਿਆ ਕਿ ਮੈਂ ਉੱਥੇ ਆ। ਇਹਨੇ ਉੱਥੇ ਜਾ ਕੇ ਵੀ ਬਹੁਤ ਜ਼ਿਆਦਾ ਬਦਨਾਮੀ ਕੀਤੀ ਉਹਨਾਂ ਦੀ ਕਿ ਇਹ ਮੇਰੀ ਵਾਈਫ ਨੂੰ ਕੱਢ ਲਿਆਇਆ ਹੈ, ਮੇਰਾ ਬੱਚਾ ਹੈ, ਉਹਨਾਂ ਦੀ ਬਦਨਾਮੀ ਕੀਤੀ। ਉੱਥੇ ਜਾ ਕੇ ਇੰਨਾ ਰੌਲਾ ਪਾਉਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਨਹੀਂ, ਆਪਾਂ ਤੈਨੂੰ ਨਹੀਂ ਰੱਖ ਸਕਦੇ, ਸਾਡੀ ਬਹੁਤ ਜ਼ਿਆਦਾ ਬਦਨਾਮੀ ਕੀਤੀ ਹੈ ਇਹਨੇ। ਉੱਥੋਂ ਆ ਗਈ। ਇਸ ਨੂੰ ਮੈਂ ਦੱਸਿਆ ਕਿ ਗੁਰਸੇਵਕ, ਮੈਨੂੰ ਤਰਨ ਤਾਰਨ ਕੰਮ ਮਿਲ ਗਿਆ ਹੈ। ਮੈਂ ਤਰਨ ਤਾਰਨ ਕੰਮ ਕਰ ਰਹੀ ਸੀ। ਇਹ ਉਸ ਦਿਨ ਆਇਆ ਤੇ ਅੰਮ੍ਰਿਤਸਰ ਸਾਨੂੰ ਮਿਲਿਆ, ਗੁਰਦੁਆਰਾ ਸਾਹਿਬ ਗੋਲਡਨ ਟੈਂਪਲ ਸੇਵਾ ਕੀਤੀ ਅਸੀਂ ਇਕੱਠਿਆਂ ਨੇ। ਉੱਥੇ ਮਿਲਿਆ, ਸਾਡੇ ਕੋਲ ਰਾਤ ਰਿਹਾ ਤੇ ਕਹਿਣ ਲੱਗਾ, ਕੋਈ ਨਹੀਂ, ਮੈਂ ਤੈਨੂੰ ਘਰ ਲੈ ਜਾਣਾ, ਤੂੰ ਕੰਮ ਕਰ। ਠੀਕ ਹੈ ਜੀ, ਮੈਂ ਕੰਮ ਕਾਰ ਕਰਨ ਲੱਗੀ। ਕਿਸੇ ਦੇ ਘਰ ਵਿੱਚ ਮੈਂ ਆਪਣਾ ਬੱਚਾ ਲੈ ਕੇ ਰਹਿੰਦੀ ਤੇ ਕੰਮ ਕਰਦੀ। ਥੋੜ੍ਹੇ ਦਿਨਾਂ ਬਾਅਦ ਪਤਾ ਲੱਗਾ ਕਿ ਇਸਨੇ ਮੰਗਣੀ ਕਰਾ ਲਈ ਹੈ। ਮੈਨੂੰ ਪਤਾ ਲੱਗ ਗਿਆ, ਲੇਕਿਨ ਮੈਂ ਉਹ ਮੰਗਣੀ ਤੁੜਵਾ ਦਿੱਤੀ। ਮੰਗਣੀ ਟੁੱਟਣ ਤੋਂ ਠੀਕ 4-5 ਦਿਨ ਬਾਅਦ ਇਸਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਕਹਿਣ ਲੱਗਾ ਕਿ ਮੈਨੂੰ ਥੋੜ੍ਹਾ ਟਾਈਮ ਦੇ, ਤੂੰ ਕੋਈ ਵੀ ਕੰਪਲੇਂਟ ਨਾ ਕਰੀਂ ਪੁਲਿਸ ਥਾਣੇ ਵਿੱਚ। ਮੇਰੇ ਕੋਲ ਸਾਰੇ ਇਸਦੇ ਮੈਸੇਜ ਪਏ ਹਨ। ਤੇ ਮੈਨੂੰ ਕਹਿਣ ਲੱਗਾ ਕਿ ਮੈਨੂੰ 1000-2000 ਰੁਪਇਆ ਦੇ, ਮੈਨੂੰ ਜ਼ਰੂਰਤ ਹੈ। ਤੇ ਮੈਂ ਇਸ ਨੂੰ ਕਿਹਾ, ਨਹੀਂ, ਮੇਰੇ ਕੋਲ ਪੈਸੇ ਨਹੀਂ ਹਨ। ਕਹਿਣ ਲੱਗਾ, ਮੈਨੂੰ ਤਰਨ ਤਾਰਨ ਮਿਲ। ਮੈਂ ਕਿਹਾ, ਨਹੀਂ, ਮੈਂ ਨਹੀਂ ਮਿਲ ਸਕਦੀ। ਮੈਂ ਇਸ ਨੂੰ ਮਿਲਣੇ ਤੋਂ ਮਨਾ ਕਰ ਦਿੱਤਾ ਔਰ ਇਸਨੇ ਲੜ ਕੇ ਸਾਨੂੰ ਹਰ ਪਾਸੇ ਬਲੌਕ ਕਰ ਦਿੱਤਾ ਤੇ 3-4 ਦਿਨ ਇਹ ਪਿੰਡ ਤੋਂ ਬਾਹਰ ਰਿਹਾ ਤੇ ਇਸਨੇ ਹੁਣ ਚੋਰੀ ਵਿਆਹ ਕਰਵਾ ਲਿਆ ਹੈ। ਇੱਕ ਸਾਈਡ ਸਾਨੂੰ ਲਾਰੇ ਲਾ ਰਿਹਾ ਹੈ ਕਿ ਤੈਨੂੰ ਘਰ ਲੈ ਜਾਵਾਂਗਾ, ਇੱਕ ਸਾਈਡ ਇਸਨੇ ਵਿਆਹ ਕਰਵਾ ਲਿਆ ਹੈ। ਮੈਂ ਇੰਨੀ ਜ਼ਿਆਦਾ ਮਜਬੂਰ ਹੋ ਗਈ ਹਾਂ, ਛੋਟਾ ਜਿਹਾ ਬੱਚਾ ਹੈ, ਇੱਕ ਤਾਂ ਮੈਂ ਕਿਸੇ ਦੇ ਘਰ 'ਚ ਕੰਮ ਕਰਦੀ ਹਾਂ, ਦੂਸਰੀ ਸਾਈਡ ਸਾਨੂੰ ਲਾਰੇ ਲਾਈ ਜਾ ਰਿਹਾ ਕਿ ਲੈ ਜਾਵਾਂਗਾ, ਲੈ ਜਾਵਾਂਗਾ, ਔਰ ਵਿਆਹ ਵੀ ਕਰਾ ਲਿਆ ਇਸ ਦੇ ਵਿੱਚ। ਮੈਨੂੰ ਇਨਸਾਫ ਚਾਹੀਦਾ ਆ।
ਜਾਂ ਤਾਂ ਮੈਨੂੰ ਇਹ ਘਰੇ ਰੱਖੇ ਜਾਂ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਬਸ ਮੈਨੂੰ ਹੋਰ ਕੁਛ ਵੀ ਸਰਕਾਰ ਤੋਂ ਮੰਗ ਨਹੀਂ। ਨਹੀਂ ਤਾਂ ਮੇਰੇ ਇਦਾਂ ਦੇ ਹਾਲਾਤ ਹੋ ਗਏ ਹਨ ਕਿ ਮੇਰੇ ਕੋਲ ਇੱਕੋ ਹੀ ਰਸਤਾ ਬਚਿਆ ਕਿ ਮੈਂ ਗੁਰਸੇਵਕ ਸਿੰਘ ਦੇ ਪਿੰਡ ਜਾ ਕੇ ਸੁਸਾਈਡ ਕਰ ਲਾਂ, ਇਸ ਦੇ ਘਰ ਵਿੱਚ ਜਾ ਕੇ। ਮੈਂ ਆਪਣੀ ਤੇ ਆਪਣੇ ਬੱਚੇ ਦੀ ਜਾਨ ਦੇਣ ਲਈ ਮਜਬੂਰ ਹੋ ਚੁੱਕੀ ਹਾਂ, ਕਿਉਂਕਿ ਇਸ ਬੰਦੇ ਨੇ ਸਾਨੂੰ ਬਹੁਤ ਜ਼ਿਆਦਾ ਖਰਾਬ ਕੀਤਾ। ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦੀ, ਮੈਨੂੰ ਇਨਸਾਫ ਚਾਹੀਦਾ ਬਸ। ਮੇਰੇ ਕੋਲ ਰਹਿਣ ਲਈ ਘਰ ਨਹੀਂ ਹੈ, ਕੁਛ ਨਹੀਂ ਹੈ। ਮੈਂ ਜਿੱਦਾਂ ਵੀ ਕਰਕੇ ਆਪਣਾ ਕੰਮ ਕਰਕੇ ਗੁਜ਼ਾਰਾ ਕਰਦੀ ਹਾਂ, ਆਪਣਾ ਬੱਚਾ ਪਾਲ ਰਹੀ ਹਾਂ। ਮੇਰੇ ਕੋਲ ਘਰ ਨਹੀਂ ਹੈ ਰਹਿਣ ਵਾਸਤੇ, ਮੈਨੂੰ ਇਹਦੇ ਘਰ ਵਿੱਚ ਰਹਿਣ ਲਈ ਦਿੱਤਾ ਜਾਵੇ, ਨਹੀਂ ਤੇ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ। ਮੈਨੂੰ ਸਰਕਾਰ ਕੋਲੋਂ ਹੋਰ ਕੋਈ ਮੰਗ ਨਹੀਂ ਹੈ। ਜੇ ਸਾਡੀ ਇਹ ਨਹੀਂ ਪੂਰੀ ਹੋ ਸਕਦੀ ਮੰਗ, ਤਾਂ ਮੈਂ ਆਪਣੇ ਆਪ ਨੂੰ ਤੇ ਆਪਣੇ ਬੱਚੇ ਨੂੰ ਅਸੀਂ ਸੁਸਾਈਡ ਕਰ ਲੈਣਾ, ਸਾਡੇ ਤੋਂ ਹੋਰ ਕੋਈ ਰਸਤਾ ਨਹੀਂ। ਨਾ ਮੇਰਾ ਕੋਈ ਪਰਿਵਾਰ ਹੁਣ ਬਚਿਆ, ਨਾ ਇਹਨੇ ਕੁਛ ਮੇਰੇ ਕੋਲ ਰਹਿਣ ਦਿੱਤਾ। ਇਸ ਨੇ ਮੇਰਾ ਸਾਰਾ ਕੁਛ ਹੀ ਉਜਾੜ ਦਿੱਤਾ ਹੈ। ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੈਂ 1.5 ਸਾਲ ਧੱਕੇ ਖਾਧੇ ਆ, ਪੁਲਿਸ ਕੰਪਲੇਂਟਾਂ ਕੀਤੀਆਂ, ਲੇਕਿਨ ਨਹੀਂ। ਇਸ ਦਾ ਚਾਚਾ ਮੁਲਾਜ਼ਮ ਹੈ, ਉਹਦੇ ਕਰਕੇ ਮੇਰੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ। ਸੱਚਾਈ ਇਹ ਹੈ ਕਿ ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਣ ਦਿੰਦੇ।
ਕੀ ਨਾਮ ਹੈ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੇਰਾ ਪਿੰਡ ਚੱਕ ਮਹਿਰਾ ਜੀ।
ਤੇ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਇੱਕ ਲੜਕੀ ਇਲਜ਼ਾਮ ਲਾ ਰਹੀ ਹੈ ਤੁਹਾਡੇ ਤੇ, ਕਿ ਤੁਸੀਂ ਉਹਦੀ ਜ਼ਿੰਦਗੀ ਖਰਾਬ ਕਰਤੀ, ਉਹਨੂੰ ਕੈਨੇਡਾ ਤੋਂ ਵਾਪਸ ਲਿਆਂਦਾ, ਵਿਆਹ ਦਾ ਝਾਂਸਾ ਦੇ ਕੇ ਲਿਵਿੰਗ ਦੇ ਵਿੱਚ ਰਹੇ ਹੋ, ਇਹ ਕੀ ਹੈ ਪੂਰਾ ਮਾਮਲਾ?
ਹਾਂਜੀ, ਸਰ, ਮੈਂ ਵੀ ਵੀਡੀਓ ਦੇਖ ਚੁੱਕਾ ਵਾਂ, ਉਹ ਸਰਾਸਰ ਇੱਕ ਝੂਠ ਹੈ ਜੀ। ਤੇ ਮੈਂ ਤੁਹਾਨੂੰ ਉਹਦੇ ਬਾਰੇ ਇਹ ਦੱਸਣਾ ਚਾਹੁੰਦਾ ਵਾਂ ਵੀ ਉਹਨਾਂ ਦਾ ਹਸਬੈਂਡ ਆ ਵਾ ਪਹਿਲਾਂ, ਠੀਕ ਹੈ ਜੀ, ਇਹ ਉਹਨਾਂ ਦਾ ਹਸਬੈਂਡ ਹੈ, ਆ ਉਹਨਾਂ ਦਾ ਪਹਿਲਾ ਬੱਚਾ ਆ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਮੈਂ ਹੋਰ ਪ੍ਰੂਫ ਦੇਣਾ ਚਾਹੁੰਦਾ ਵਾਂ, ਜਿਹੜਾ ਕਿ ਸਿੰਗਾਪੁਰ ਜਾਣ ਤੋਂ ਪਹਿਲਾਂ ਇਹਨਾਂ ਨੇ, ਮਤਲਬ ਵੀ ਬਾਹਰ ਜਾਣ ਤੋਂ ਪਹਿਲਾਂ ਇਹਨਾਂ ਦਾ ਹਸਬੈਂਡ ਇਹਨਾਂ ਨੂੰ ਬਾਹਰ ਚੜਾਉਣ ਵਾਸਤੇ ਗਿਆ ਵਾ, ਠੀਕ ਹੈ ਜੀ। ਇਹਨਾਂ ਦਾ ਕੋਈ ਡਿਵੋਰਸ ਨਹੀਂ ਹੋਇਆ। ਇਸ ਤੋਂ ਬਾਅਦ ਇੱਕ ਪ੍ਰੂਫ ਤੁਹਾਨੂੰ ਹੋਰ ਦਿਖਾ ਰਿਹਾ। ਇਸ ਬੰਦੇ ਨਾਲ ਮਲੇਰਕੋਟਲੇ ਇਹ ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿ ਰਹੀ ਆ, ਠੀਕ ਹੈ ਜੀ। ਤੇ ਮੈਨੂੰ ਬਲੈਕਮੇਲ ਸ਼ੁਰੂ ਕਰਨਾ ਇਹਨੇ ਸਿੰਗਾਪੁਰ ਤੋਂ ਹੀ ਕਰਤਾ ਸੀ, ਠੀਕ ਹੈ ਸਰ। ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਪ੍ਰੂਫ ਦਿਖਾ ਰਿਹਾ ਵੀ ਜਿਹੜਾ ਕਹਿ ਰਹੀ ਆ ਵੀਡੀਓ ਵਿੱਚ ਵੀ ਇਸ ਦਾ ਬੱਚਾ ਹੈ, ਤੁਸੀਂ ਦੇਖ ਸਕਦੇ ਹੋ ਵੀ ਇਹ ਉਹਦਾ ਸਰਟੀਫਿਕੇਟ ਆ ਬੱਚੇ ਦਾ, ਸਰਕਾਰੀ ਜਿਹੜਾ ਸਰਟੀਫਿਕੇਟ ਆ ਓਰੀਜਨਲ ਜਿਹੜਾ ਵਾ ਉੱਥੇ ਆ। ਤੇ ਆਹ ਫੋਟੋ ਕਾਪੀ ਤੁਸੀਂ ਦੇਖ ਸਕਦੇ ਹੋ ਵੀ ਇਹ ਬੱਚੇ ਦਾ ਪਿਤਾ ਕੌਣ ਹੈ, ਠੀਕ ਹੈ ਸਰ। ਹਾਂਜੀ, ਤੇ ਇਸ ਮੇਰੇ ਨਾਲ ਜੋ ਵੀ ਇਹਨਾਂ ਦਾ ਮਤਲਬ ਵੀ ਰਾਜੀਨਾਮਾ ਹੋਇਆ ਵਾ ਬਲੈਕਮੇਲ ਕਰਨ ਤੋਂ ਬਾਅਦ ਚ, ਦੇਖ ਸਕਦੇ ਹੋ ਆਹ ਐਫੀਡੇਵਿਟ ਆ ਜੀ, ਇਸ ਤੋਂ ਬਾਅਦ ਆ ਇਹਨਾਂ ਦੇ ਸਾਈਨ ਹੋਏ ਆ, 80,000 ਰੁਪਏ ਇਹਨਾਂ ਨੇ ਲਿਆ ਵਾ ਆਪਣੇ ਕੋਲੋਂ। ਵੋਮਨ ਸੈੱਲ ਦਾ ਸਰ ਇਹ ਫੈਸਲਾ ਆ ਜੀ। ਤੇ ਇਸ ਤੋਂ ਬਾਅਦ ਇਹਨਾਂ ਦੇ ਆਧਾਰ ਕਾਰਡ ਆ, ਇਹਨਾਂ ਦੇ ਬਕਾਇਦਾ ਸਾਈਨ ਹੋਏ ਆ। ਹਾਂਜੀ ਸਰ।
ਜਿਹੜਾ ਉਹ ਕਹਿ ਰਹੀ ਹੈ ਕਿ ਝੂਠੇ ਨੇ ਸਾਈਨ ਸਾਰੇ।
ਸਰ, ਤੁਸੀਂ ਵੇਖ ਸਕਦੇ ਹੋ, ਓਰੀਜਨਲ ਡਾਕੂਮੈਂਟ ਆ ਸਾਰੇ, ਉੱਥੇ ਵੂਮਨ ਸੈੱਲ ਦੇ ਵਿੱਚ ਵੀ ਪਏ ਨੇ ਸਰ। ਤੁਸੀਂ ਉਹਨਾਂ ਨਾਲ ਆਪਾਂ ਗੱਲਬਾਤ ਕਰ ਸਕਦੇ ਜੇ ਲੋੜ ਪੈਣ ਤੇ। ਹਾਂਜੀ ਸਰ।
ਜਿਹੜਾ ਉਹਨੇ ਕਿਹਾ ਵਿਆਹ ਦਾ ਝਾਂਸਾ ਦੇ ਕੇ ਸਿੰਗਾਪੁਰ ਤੋਂ ਮੈਨੂੰ ਲੈ
ਸਰ ਜੀ, ਇਹ ਸਭ ਬਲੈਕਮੇਲ ਕਰਨ ਦੀ ਇੱਕ ਸਾਜ਼ਿਸ਼ ਹੈ ਤੇ ਕਰਨ ਦੇ ਹੀ ਆ। ਤੇ ਬਾਕੀ ਦੀ ਵੀਡੀਓ ਵੇਖੀ ਆ, ਚਲੋ ਮੈਂ ਵੀ ਤੁਹਾਨੂੰ ਦੱਸਤਾ ਵੀ
ਵੀਡੀਓ ਦੇ ਵਿੱਚ ਇਹ ਵੀ ਇਲਜ਼ਾਮ ਲਾਇਆ ਕਿ ਮੈਨੂੰ ਜਿਹੜੇ ਪੈਸੇ ਦਿੱਤੇ ਗਏ ਨੇ, ਉਹ ਮੇਰੀ ਡਿਲੀਵਰੀ ਵਾਸਤੇ ਦਿੱਤੇ ਗਏ।
ਸਰ ਜੀ, ਨਹੀਂ ਸਰ ਜੀ, ਇਹ ਵੀ ਝੂਠ ਆ। ਚਲੋ ਆਪਣੇ ਸਾਈਨ ਹੋਏ ਆ ਐਫੀਡੇਵਿਟ ਤੇ, ਇਹਨੇ ਪੜ੍ਹ ਕੇ ਕੀਤੇ ਆ, ਪੂਰੀ ਐਡੂਕੇਟ ਆ, ਪੜ੍ਹੀ ਲਿਖੀ ਆ ਸਭ। ਤੁਸੀਂ ਦੇਖ ਸਕਦੇ ਜਿੱਤੇ ਨੇ ਸਾਈਨ ਕੀਤੇ 80,000 ਰੁਪਏ ਲੈ ਕੇ, ਵੀ ਇਹਨੇ ਕਿਸ ਤਰ੍ਹਾਂ ਸਾਈਨ ਕੀਤੇ ਆ, ਸਭ ਝੂਠ ਬੋਲ ਰਹੀ ਹੈ ਜੀ।
ਜਿਹੜਾ ਉਹ ਕਹਿ ਰਹੀ ਹੈ ਕਿ ਮੈਂ ਇਹਨਾਂ ਦੇ ਘਰ ਦੇ ਵਿੱਚ ਰਹੀ ਗੁਰਸੇਵਕ ਸਿੰਘ ਦੇ।
ਸਰ ਜੀ, ਬਿਲਕੁਲ ਝੂਠ ਮਾਰ ਕੇ ਜਿਹੜਾ ਮਤਲਬ ਵੀ ਰਹੀ ਆ 2-4 ਦਿਨ, ਉਸ ਤੋਂ ਬਾਅਦ ਜਦੋਂ ਅਸੀਂ ਇਹਦੀ ਮਤਲਬ ਵੀ ਸਾਰਾ ਸਪਸ਼ਟੀਕਰਨ ਕੀਤਾ, ਵਿਆਹੀ ਨਿਕਲੀ ਆ, ਦੋ ਬੱਚੇ ਨਿਕਲੇ ਆ ਸਰ, ਅਸੀਂ ਇਹਨੂੰ ਮਤਲਬ ਵੀ ਆਪਦੇ ਘਰ ਜਾਣ ਨੂੰ ਕਿਹਾ। ਉਸ ਤੋਂ ਬਾਅਦ ਫਿਰ ਇਹਨੇ ਬਲੈਕਮੇਲ ਕਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਇਹਨੇ 80,000 ਰੁਪਇਆ ਲਿਆ ਵਾ ਤੇ ਲੈ ਕੇ ਤੇ ਹਲੇ ਤੱਕ ਸਰ ਪਰੇਸ਼ਾਨ ਕਰ ਰਹੀ ਆ, ਕਦੀ ਕਿਸੇ ਨੂੰ ਭੇਜਦੀ ਆ, ਕਦੀ ਕਿਤੇ ਦਰਖਾਸਤ ਦਿੰਦੀ ਆ। ਸਾਡੇ ਵੱਲੋਂ ਸਾਡਾ ਸਾਰਾ ਰਾਜੀਨਾਮਾ ਹੋਇਆ ਵਾ ਸਰ। ਹਾਂਜੀ, ਦਰਖਾਸਤਾਂ ਵੀ ਹੈਗੀਆਂ ਵਾ ਆਪਣੇ ਕੋਲ, ਸਾਰੇ ਪ੍ਰੂਫ ਪਏ ਆ ਸਰ। ਹਾਂਜੀ।
ਹੁਣ ਅਮਨਦੀਪ ਕੌਰ ਦਾ ਕਹਿਣਾ ਹੈ ਕਿ ਜੇਕਰ ਉਹਨੂੰ ਇਨਸਾਫ ਨਾ ਮਿਲਿਆ ਤਾਂ ਉਹ ਆਤਮ ਹੱਤਿਆ ਕਰ ਲੇਗੀ ਆਪਣੇ ਬੱਚੇ ਸਮੇਤ।
ਸਰ ਜੀ, ਇਹ ਤੇ ਉਹਨਾਂ ਨੂੰ ਮਤਲਬ ਵੀ ਇੱਕ ਝੂਠ ਆ ਵੀ ਜਿਹੜਾ ਮਤਲਬ ਵੀ ਗੁੰਮਰਾਹ ਕਰਨ ਵਾਸਤੇ ਵੀ ਕੁਛ ਪੈਸਿਆਂ ਦੀ ਮੰਗ ਫੇਰ ਕਰ ਰਹੀ ਹੈ। ਤੇ ਮੈਂ ਸਰ ਜੀ ਅੱਗੇ ਆਲਰੇਡੀ ਦੇ ਚੁੱਕਾ ਵਾਂ, ਜਿੰਨੇ ਜੋਗਾ ਮੈਂ ਕਰ ਚੁੱਕਾ ਸਰ। ਹਾਂਜੀ। ਹਾਂਜੀ ਸਰ, ਮੈਂ ਇਹ ਚਾਹੁੰਦਾ ਵਾਂ ਵੀ ਮੈਨੂੰ ਪੁਲਿਸ ਪ੍ਰਸ਼ਾਸਨ ਤੋਂ ਵੀ ਇਹਦੇ ਕੋਲੋਂ ਮੈਨੂੰ ਬਚਾਇਆ ਜਾਵੇ। ਮੈਨੂੰ ਬਲੈਕਮੇਲ ਕਰਨਾ ਮਤਲਬ ਵੀ ਹਟੀ ਨਹੀਂ ਕਿ ਕਰੀ ਜਾਂਦੀ ਆ ਬਲੈਕਮੇਲ। ਤੇ ਰਿਕੁਐਸਟ ਤੌਰ ਤੇ ਆ ਵੀ ਚਲੋ ਆਪਾਂ ਨੂੰ ਇਹਦੇ ਕੋਲੋਂ ਬਚਾ ਕੀਤਾ ਜਾਵੇ।
ਹੋਰ ਵੀ ਲੱਗਦਾ ਵੀ ਹੋਰ ਵੀ ਗੱਲਬਾਤ ਕੋਈ?
ਵੀ ਹੋਰ ਵੀ ਕਈਆਂ ਮਤਲਬ ਵੀ ਬੰਦਿਆਂ ਨਾਲ ਇਹਦੇ ਰਿਲੇਸ਼ਨ ਹੈਗੇ ਆ, ਮੈਂ ਸਾਰੇ ਸ਼ੋਅ ਕਰ ਚੁੱਕਾ ਹਾਂ।
ਇਹਨੇ ਹੁਣ ਵੀਡੀਓ ਕਿਉਂ ਕੀਤੀ? ਤੁਹਾਡਾ ਵਿਆਹ ਹੋਣ ਕਰਕੇ ਕੀਤੀ ਕਿ ਮੈਂ?
ਹਾਂ, ਜਦੋਂ ਵਿਆਹ ਹੋ ਜਾਂਦਾ ਵਾ ਤੇ ਉਸ ਤੋਂ ਬਾਅਦ ਇਹ ਮਤਲਬ ਵੀ ਤੰਗ ਕਰਨਾ ਫੇਰ ਸ਼ੁਰੂ ਕਰ ਦਿੰਦੀ ਆ। ਪਹਿਲਾਂ 8-7 ਮਹੀਨੇ ਹੋ ਗਏ ਆ, ਮਤਲਬ ਵੀ ਇਹਦਾ ਮੈਨੂੰ ਕੋਈ ਪਤਾ ਨਹੀਂ ਵੀ ਕਿੱਥੇ ਰਹਿੰਦੀ ਸੀ, ਕਿੱਥੇ। ਹੁਣ ਅਸੀਂ ਫੇਰ ਪਹੁੰਚਾਣ ਕੀਤੀ ਆ ਵੀ ਇਹਨਾਂ ਮਤਲਬ ਵੀਡੀਓ ਜਿਹੜੀ ਬਣਾ ਕੇ ਵੀ ਆਪਣੇ ਵੱਲੋਂ ਦਿੱਤੀ ਆ ਤੇ ਫਿਰ ਮਤਲਬ ਵੀ ਅਸੀਂ ਸਪਸ਼ਟੀਕਰਨ ਆ ਤੁਹਾਨੂੰ ਦਿੱਤਾ ਵਾ। ਹਾਂਜੀ।